ਮਹੱਲਾ ਪਹਿਲਾ। ਤਗੁ ਨ ਇੰਦ੍ਰੀ ਤਗੁ ਨ ਨਾਰੀ, ਭਲਕੇ ਥੁਕ ਪਵੈ ਨਿਤ ਦਾੜੀ।
ਹੁਣ ਜਿਹੜਾ ਤੰਗ ਨਹੀਂ ਹੈ, ਜਿਹਦੇ ਸੰਤੋਖ ਨਹੀਂ ਹੈ, ਸੰਤੋਖ ਨਹੀਂ, ਅੱਖੀਆਂ ਦੇਖਣਾ ਰਜੀਆਂ, ਸੰਤੋਖ ਨਹੀਂ ਹੈ, ਕੰਨੀ ਸੁਣਨਾ ਰਜਿਆ, ਜੀਭਾ ਸਾਧ ਨ ਰਜੀ, ਕੋਈ ਗਿਆਨ ਇੰਦਰੀਆਂ ਦਾ ਰਜਿਆ ਹੀ ਨਹੀਂ, ਸੰਤੋਖ ਕਿੱਥੋਂ ਆ ਜਾਵੇ?
ਤਗੁ ਨ ਇੰਦ੍ਰੀ ਤਗੁ ਨ ਨਾਰੀ,
ਗਿਆਨ ਇੰਦਰੀਆਂ ਨੂੰ ਤਾਂ ਗਿਆਨ ਇੰਦਰੀਆਂ ਨੂੰ ਸੰਤੋਖ ਹੈ ਨਹੀਂ ਕਿਸੇ ਨੂੰ, ਇਹਨਾਂ ਨੂੰ ਆਉਣਾ ਵੀ ਨਹੀਂ ਸੰਤੋਖ, ਇਹਨਾਂ ਨੂੰ ਨਹੀਂ ਹੁੰਦਾ ਸੰਤੋਖ, ਤਾਗਾ ਇਹਨਾਂ ਨੂੰ ਨਹੀਂ ਪੈਂਦਾ ਹੁੰਦਾ। ਤਾਗਾ ਜੇ ਇਹਨਾਂ ਨੂੰ ਪਾਉਣਾ, ਬੁੱਧੀ ਨੂੰ ਤਾਗਾ ਪਾ ਦਿਓ, ਅਕਲ ਨੂੰ ਪਾ ਦਿਓ ਤਾਗਾ, ਅਕਲ ਨੂੰ ਮੰਨ ਲਓ, ਬਸ ਇਹਨਾਂ ਨੂੰ ਤਾਗਾ ਹੀ ਹੈ, ਇਹਨਾਂ ਨੂੰ ਨਹੀਂ ਪੈ ਸਕਦਾ ਜੇ ਤੁਸੀਂ ਕਹੋਗੇ ਗਿਆਨ ਇੰਦਰੀਆਂ ਨੂੰ। ਜਿਹੜਾ ਗੁਰ ਗੁਰ ਜਿਹੜਾ ਪਿੱਛੇ ਕੰਮ ਕਰਦੀ ਹੈ ਨਾ ਬੁੱਧੀ, ਉਹਨੂੰ ਤਾਗਾ ਪੈਣਾ, ਇਹਨਾਂ ਨੂੰ ਨਹੀਂ ਪੈਣਾ।
ਤਗੁ ਨ ਇੰਦ੍ਰੀ ਤਗੁ ਨ ਨਾਰੀ,
ਨਾਰੀ ਬੁੱਧੀ ਹੈ, ਨਾਰੀ ਅਕਲ ਹੈ, ਇੰਦਰੀਆਂ ਨੂੰ ਨਹੀਂ ਧਾਗਾ ਪੈਣਾ। ਜੇ ਇੰਦਰੀਆਂ ਨੂੰ ਧਾਗਾ ਨਹੀਂ, ਅਕਲ ਨੂੰ ਵੀ ਧਾਗਾ ਨਹੀਂ ਪਾਇਆ ਹੋਇਆ ਤੈਂ। ਜੇ ਅਕਲ ਨੂੰ ਨਹੀਂ ਧਾਗਾ ਬੰਨਣ ਚ ਰੱਖਿਆ, ਅਕਲ ਨੂੰ ਬੰਨਿਆ ਨਹੀਂ ਹੈ। ਗੁਰਬਾਣੀ ਨੇ ਅਕਲ ਬੰਨ ਕੇ ਰੱਖਣੀ ਹੈ, ਮਨ ਬੰਨਣਾ ਅਕਲ ਬੰਨਣੀ ਹੈ, ਕੋਈ ਗੱਲ ਹੈ। ਜੇ ਆਪਣੀ ਅਕਲ ਨਾਲ ਚੱਲੇਗਾ ਫਿਰ ਗੁਰੂ ਦੀ ਮੱਤ ਕਿੱਥੇ ਲਈਏ? ਤੇ ਫਿਰ ਅੱਖਾਂ ਕੀ ਕਰਨਗੀਆਂ? ਅੱਖਾਂ ਦੁਨੀਆ ਦੇ ਵਿੱਚ ਜੇ ਜੇ ਸੰਸਾਰ ਹੋਇਆ ਤੂੰ ਤੰਗ ਨਾ ਨਾਰੀ, ਜਿਹਦੇ ਜਿਹਦੇ ਗਿਆਨ ਅਕਲ ਨੂੰ ਬੰਨਣ, ਅਕਲ ਬੰਨਣ ਚ ਨਹੀਂ ਹੈ, ਮਨ ਬੰਨਣ ਚ ਨਹੀਂ ਹੈ, ਉਹਦੀਆਂ ਗਿਆਨ ਇੰਦਰੀਆਂ ਬੰਨਣ ਚ ਕਿਵੇਂ ਰਹਿ ਜਾਣ?
ਭਲਕੇ ਥੁਕ ਪਵੈ ਨਿਤ ਦਾੜੀ।
ਤੇ ਫਿਰ ਕੀ ਹੋਊਗਾ? ਰੋਜ਼ ਦਾੜੀ ਥੁੱਕੇ ਪੈਣਾ ਤੇ ਹੋਰ ਕੀ ਪੈਣਾ?
ਭਲਕੇ ਥੁਕ ਪਵੈ ਨਿਤ ਦਾੜੀ,
ਦਾੜੀ ਤਾਂ ਹੁਣ ਬਾਹਮਣ ਦੇ ਵੀ ਹੈਗੀ ਹੈ, ਜੇ ਬਾਹਮਣ ਦੇ ਦਾੜੀ ਹੈਗੀ ਤਾਂ ਹੀ ਹੈ। ਬਾਹਮਣ ਦੀ ਔਰ ਸਿੱਖ ਦੀ ਕੀ ਪਛਾਣ ਹੈ? ਦਾੜੀ ਕਰਕੇ ਨਹੀਂ ਹੈ। ਦਾੜੀ ਤਾਂ ਉਹਦੇ ਵੀ ਹੈ, ਦਾੜੀ ਵਾਲਾ ਪੰਡਤ ਹੁੰਦਾ, ਬਾਹਮਣੇ ਹੁੰਦਾ। ਜਿਹੜੇ ਐਸ ਕੈਟਾਗਰੀ ਦੇ ਨੇ ਨਾ, ਅੱਜ ਵੀ ਥੁੱਕ ਪਵੇ ਨੇ ਦਾੜੀ ਵਾਲੇ, ਉਹ ਬਾਹਮਣੇ ਨੇ ਉਹੀ ਜਿਹਦੇ ਵਾਸਤੇ ਕਹੀ ਹੋਈ ਗੱਲ ਹੈ। ਚਾਹੇ ਸਿੱਖ ਕਹਿੰਦੇ ਨੇ ਅਸੀਂ ਸਿੱਖ, ਜੇ ਗੁਰਮਤਿ ਤੋਂ ਦੇ ਉੱਤੇ ਖੜੇ ਨਹੀਂ ਨਾ, ਪਹਿਰਾ ਨਹੀਂ ਦਿੱਤਾ, ਜੇ ਗੁਰਮਤਿ ਨੇ ਮਨ ਨੂੰ ਬੰਨਿਆ ਨਹੀਂ ਹੈ, ਸਤ ਸੰਤੋਖ ਹੈ ਨਹੀਂ, ਤਾਂ ਫਿਰ ਰੋਜ਼ ਥੁੱਕੇ ਪੈਣਾ ਦਾੜੀ ਤੇ, ਹੋਰ ਕੀ ਪੈਣਾ?
ਥੁਕ ਥੁਕ ਪਵੈ ਨਿਤ ਦਾੜੀ। ਤਗੁ ਨ ਪੈਰੀ ਤਗੁ ਨ ਹਥੀ,
ਪੈਰਾਂ ਨੂੰ ਤੰਗ ਨਹੀਂ ਕੋਈ, ਪੈਰਾਂ ਨੂੰ ਕੋਈ ਉਹ ਨਹੀਂ ਹੈ, ਸੰਤੋਖ ਨਹੀਂ। ਕਿਉਂ? ਉਹ ਤੇ ਚੱਲੀਏ ਜੀ ਹੇਮਕੁੰਡ, ਹੇਮਕੁੰਟ ਨੂੰ ਤਾਂ ਹੀ ਜਾਂਦੇ ਨੇ, ਪੈਰਾਂ ਨੂੰ ਧਾਗਾ ਹੋਵੇ ਤਾਂ ਹੇਮਕੁੰਟ ਕੀ ਕਰਨਾ? ਉਹ ਪੈਰਾਂ ਨੂੰ ਧਾਗਾ ਪਾਇਆ ਉਹਦੇ ਰਾਮਾਨੰਦ ਉਹਦੇ ਥਾਲੀ ਰੱਖਦੀ ਨਾ ਰੱਖਦੀ, ਚੱਲਿਆ ਸੀ ਨਾ ਉਹਦੇ ਉੱਥੇ ਫੇਰ ਮੰਦਰ ਤੇ, ਮੰਦਰ ਤੇ ਕੀ ਕਰਨ ਚੱਲਿਆ ਸੀ? ਫੇਰ ਥਾਲੀ ਲੈ ਕੇ ਵੀ ਪੂਜਾ ਕਰਕੇ ਆਵਾਂ, ਕਿਉਂਕਿ ਸਾਰੀ ਜ਼ਿੰਦਗੀ ਦਾ ਜੋ ਪਿਆ ਹੋਇਆ ਸੀ, ਸਾਰੀ ਜ਼ਿੰਦਗੀ ਦਾ ਸੁਭਾਅ ਬਣਿਆ ਹੋਇਆ ਸੀ ਨਾ ਦੇਵ ਪੂਜਾ ਕਰਨ ਨੂੰ। ਇੱਕ ਦਿਵਸ ਮਨ ਭਿਓ ਉਮੰਗ, ਕਾ ਚੋਲਾ ਚੋਆ ਚੰਦਨ ਬਹੁਤ ਸੁਗੰਧ, ਪੂਜਣ ਚੱਲੀ ਬ੍ਰਹਮ ਠਾਏ। ਇਹ ਤਾਂ ਕਰ ਲਈ ਨਾ ਸਲਾਹ ਮਨ ਨੇ, ਤੇ ਪੈਰ ਜਦ ਤੁਰਨ ਲੱਗੇ ਨਾ ਥਾਲੀ ਚੱਕ ਕੇ, ਸੂਤ ਜਿਹੜਾ ਵਲਿਆ ਹੋਇਆ ਸੀ ਉਹ ਕਹਿੰਦੇ ਚੱਕ ਪੈਰ ਕਿਵੇਂ ਚੱਕੇਗਾ? ਉਹਦੇ ਬੰਨੇ ਦੇ ਪੈਰ ਦੋਏ ਇਕੱਠੇ ਇੱਕ ਕੀਤੇ ਹੋਏ ਤੇ ਕਹਿੰਦੇ ਗੁਰ ਬ੍ਰਹਮ ਬਤਾਇਓ ਮਨ ਹੀ ਮਾਹੇ। ਕਹਿੰਦਾ ਉਹ ਤਾਂ ਬ੍ਰਹਮ ਬਤਾਇਆ ਤਾਂ ਮਨ ਦੇ ਵਿੱਚ ਥਾਲੀ ਰੱਖਤੀ ਹੁੰਦੀ, ਪਾਤਾ ਨਾ ਤਾਂ ਪੈਰਾਂ ਨੂੰ। ਤੇ ਕਦੇ ਹਜੂਰ ਸਾਹਿਬ, ਕਦੇ ਉਹ ਨਨਕਾਣੇ ਸਾਹਿਬ, ਕਦੇ ਤੰਗ ਹੈ ਉਹ ਨਹੀਂ ਕਿਤੇ। ਇਹ ਤੰਗ ਹੋਵੇ ਤਾਂ ਬਹਿ ਜਾਣ ਟੇਕੇ ਜਿੱਥੇ ਬੈਠੇ ਨੇ, ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਕੁਝ ਨਹੀਂ ਮਿਲਦਾ।
ਤਗੁ ਨ ਹਥੀ,
ਉਹ ਜਿਹੜੇ ਗਾਹਾਂ ਬੈਠੇ ਨੇ ਉਹਨਾਂ ਦੇ ਤਾਂ ਰੋਜ਼ ਕੇਸ ਬਣਦੇ ਨੇ, ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਨਜਾਇਜ਼ ਨੇ ਜੀ ਫਲਾਣਾ। ਤੁਸੀਂ ਕੀ ਕਰੋਗੇ ਉੱਥੇ ਜਾ ਕੇ? ਜਿਹੜਾ ਮਾੜਾ ਮੋਟਾ ਹੈਗਾ ਨਾ ਗੁਰਦੁਆਰਿਆਂ ਦੇ ਸ਼ਰਧਾ, ਇਹ ਵੀ ਹਟ ਜੂਗੀ, ਉਹਨਾਂ ਦੇ ਕੋਲ ਰਹਿੰਦੇ ਵੀ ਹਟ ਜਾਂਦੀ ਹੈ। ਕਿਉਂ? Nearer the church farther from God. ਉਹਦਾ ਆਵੇ ਬਹੁਤ ਦੂਰ ਨੇ ਇਹਨਾਂ ਗੱਲਾਂ ਤੇ, ਉਹਨਾਂ ਦੀ ਸੰਗਤ ਨਹੀਂ ਕਰੀਦੀ ਸੰਗਤਾਂ ਦੀ, ਉਹਨਾਂ ਸੰਗਤ ਨੇ ਸਾਰੇ ਦੂਰੋਂ ਜਾ ਕੇ ਜਾਈਏ ਭਾਗ, ਉਹਨਾਂ ਨੂੰ ਦੂਰੇ ਚੰਗਾ ਉਹਦੇ।
ਤਗੁ ਨ ਪੈਰੀ ਤਗੁ ਨ ਹਥੀ।
ਹੱਥਾਂ ਨੂੰ ਕਿਹੜਾ ਤੱਗ? ਪੈਰਾਂ ਨੂੰ ਤੱਗ ਨਹੀਂ, ਹੱਥਾਂ ਨੂੰ ਤੱਗ ਨਹੀਂ। ਬਾਜਾ ਢੋਲਕੀ ਕਿਤੇ ਖੜਦੇ ਨੇ, ਸਾਰੀ ਜ਼ਿੰਦਗੀ ਬਚਾਈ ਗਿਆ, ਮਿਲਿਆ ਕੀ ਹੈ ਹੱਥਾਂ ਨਾਲ? ਇਹ ਗੱਲ ਨਹੀਂ, ਕਰਮ ਹੈ। ਕਰਮ ਜਿਹੜਾ ਹੈਗਾ ਹੱਥ ਪੈਰਾਂ ਨਾਲ ਕੰਮ ਕਰਦਾ। ਜੇ ਧਰਮ ਦੇ ਤੌਰ ਤੇ ਹੱਥ ਪੈਰਾਂ ਨਾਲ ਤੁਸੀਂ ਚਾਹੁੰਦੇ ਹੋ ਨਾ ਵੀ ਅਸੀਂ ਕੁਝ ਪ੍ਰਾਪਤ ਕਰ ਲਾਂਗੇ, ਤੇ ਕਰਮ ਧਰਮ ਦਾ ਪੈਰਾਂ ਹੱਥ ਹੈ, ਚਰਨ ਨਹੀਂ ਹੈ ਇੱਥੇ। ਸਰੀਰ ਦੇ ਤਲ ਤੇ ਤੁਸੀਂ ਕੋਈ ਧਰਮ ਦੀ ਕਮਾਈ ਨਹੀਂ ਕਰ ਸਕਦੇ। ਜਿਹੜੀ ਕਮਾਈ ਕਰੋਗੇ ਉਹ ਦੁਨਿਆਵੀ ਇੱਜ਼ਤ ਹੋਊਗੀ ਉਹਦੇ ਵਿੱਚ। ਜੋ ਵੀ ਤੁਸੀਂ ਸਰੀਰ ਦੇ ਤਲ ਤੇ ਕਰੋਗੇ ਨਾ ਧਰਮ ਦਾ ਕੰਮ, ਉਹਦੇ ਤੁਹਾਨੂੰ ਮਾਣ ਵਡਿਆਈ ਮਿਲੂਗੀ। ਤੈਸਾ ਮਾਨ ਤੈਸਾ ਅਪਮਾਨ, ਬਦਲ ਜਾਣਾ ਉਹਨੇ ਹੰਕਾਰ ਦੇ ਵਿੱਚ ਬਦਲ ਜਾਣਾ। ਜਦੋਂ ਕਾਰ ਦੇ ਵਾਲੇ ਨੂੰ ਤੱਗ, ਕਾਰ ਘੁੰਮੀ ਜਾਂਦੀ ਹਰ ਵਕਤ, ਹੱਥ ਸਾਰਾ ਦਿਨ ਚੱਲਦੇ ਨੇ ਉੱਥੇ ਕਾਰ ਸੇਵਾ ਤੇ। ਮਿਲਦਾ ਕੀ ਹੈ? ਕੁਛ ਨਹੀਂ। ਗਿਆਨ ਕੀ ਹੈ? ਕੁਛ ਨਹੀਂ। ਲੜਦੇ ਨੇ ਇੱਕ ਦੂਏ ਨਾਲ।
ਤਗੁ ਨ ਜਿਹਵਾ ਤਗੁ ਨ ਅਖੀ।
ਤੱਗ ਨਾ ਜਿਹਵਾ, ਜੀਵ ਆਤਮਾ ਨੂੰ ਤੱਗ ਨਹੀਂ ਹੈ, ਆਤਮਾ ਨੂੰ ਜੀਵਾ ਜੀਵ ਨਹੀਂ ਹੁੰਦੀ। ਜਿਹਵਾ ਜਿਹੜਾ ਲਫ਼ਜ਼ ਹੈ ਇਹ ਅੰਦਰਲੀ ਜੀਭ ਹੈ ਜਿਹੜੀ ਅੰਦਰੋਂ ਬੋਲਦੀ ਹੈ। ਅੰਦਰੋਂ ਬੋਲਦੇ ਹਾਂ ਨਾ ਅਸੀਂ। ਜੀਭ ਅਸਲ 'ਚ ਬੋਲਦੀ ਹੋ, ਜੀਭ ਦੁਆਰਾ ਅਸੀਂ ਬੋਲਦੇ ਹਾਂ। ਜਿਹੜਾ ਬੋਲਣ ਵਾਲਾ ਉਹ ਜਿਹਵਾ ਹੈ, ਆਹ ਜਿਹੜੀ ਚਮੜੇ ਦੀ ਇਹ ਜੀਭ ਹੈ।
ਤਗੁ ਨ ਅਖੀ।
ਅੱਖਾਂ ਨੂੰ ਤੱਗ ਨਹੀਂ ਕੋਈ, ਕਿਉਂ ਅੱਖਾਂ ਰੱਜਦੀਆਂ ਨਹੀਂ ਹੈ? ਅੱਖੀ ਵੇਖਣਾ ਰੱਜੀਆਂ, ਜੀਭਾ ਸਾਧਨਾ ਨਹੀਂ ਰੱਜਦੀ, ਆਤਮਾ ਵੀ ਤਾਂ ਸਾਧਨਾ ਨਹੀਂ ਰੱਜਦੀ। ਅਸਲ ਜੀਭ ਦਾ ਸਵਾਦ ਲੈਂਦੀ ਉਹ ਨਹੀਂ ਲੈਂਦੀ ਤਾਂ ਅੰਦਰ ਇਹ ਹੈ। ਹਾਂ,
ਵੇ ਤੱਗਾ ਆਪੇ ਵਤੈ, ਵਟ ਧਾਗੇ ਅਵਰਾਂ ਘੱਤੈ।
ਉਹ ਬਾਹਮਣ ਨੂੰ ਕਹਿ ਰਹੇ ਨੇ ਵੀ ਇਹ ਇਹਦੀਆਂ ਅੱਖਾਂ ਨੂੰ ਤੱਗ ਨਹੀਂ, ਇਹਦੇ ਜੀਭ ਨੂੰ ਤੱਗ ਨਹੀਂ, ਸਮਝੇ, ਕੰਟਰੋਲ ਚ ਨਹੀਂ। ਵੇ ਤੱਗਾ ਆਪ ਤਾਂ ਇਹਨੂੰ ਸੰਤੋਖ ਨਹੀਂ ਕਿਸੇ ਵੀ,
ਆਪੇ ਵਤੈ।
ਆਪੇ ਤੱਕ ਵਟ ਵਟ ਕੇ ਜਿਹਨੂੰ ਆਪੇ ਵੱਟੀ ਜਾਂਦਾ। ਕਿਸੇ ਤੱਗ ਵਾਲੇ ਤੇ ਵਟਾ, ਫਿਰ ਤੂੰ ਆਪ ਕਾਹਦੇ ਵੱਟਦਾ? ਤੂੰ ਤਾਂ ਆਪ ਬੇਤੱਗਾ। ਉਹ ਤੂੰ ਜੇ ਵੱਟ ਕੇ ਪਾਏਗਾ ਗਾਹਾਂ ਵਾਲੇ ਨੂੰ ਸੰਤੋਖ ਕਿੱਥੇ ਆਜੂ? ਤੂੰ ਬੇਸੰਤੋਖਾ ਤਾਂ ਆਪ ਹੈ। ਜੇ ਗੁਰੂ ਬੇਸੰਤੋਖ ਹੈ, ਗਾਹਾਂ ਵਾਲੇ ਨੂੰ ਸੰਤੋਖ ਹੋ ਜਾਊਗਾ। ਜਿਹੜੇ ਤੂੰ ਧਾਗੇ ਵੱਟਦਾ ਆਪਣੇ ਹੱਥ ਨਾਲ, ਇਹਦੇ ਤੇ ਤਾਂ ਉਹੀ ਕੋ ਚੜੂਗਾ ਜਿਹੜਾ ਤੇਰੇ ਅੰਦਰ ਹੈ।
ਵਟ ਧਾਗੇ ਅਵਰਾਂ ਘੱਤੈ।
ਤੂੰ ਦੂਜਿਆਂ ਦੇ ਧਾਗੇ ਪਾਈ ਜਾਂਦਾ, ਉਹ ਫਿਰ ਕੀ ਫਾਇਦਾ ਹੋਊ ਜੇ ਤੈਨੂੰ ਫਾਇਦਾ ਨਹੀਂ? ਜੇ ਚੇਲੇ, ਜੇ ਗੁਰੂ ਦਾ ਕਰੈਕਟਰ ਇੰਨਾ ਢਿੱਲਾ ਹੈ, ਧਾਰਮਿਕ ਹੈ ਨਹੀਂ, ਚੇਲੇ ਦਾ ਕਿਵੇਂ ਹੋ ਜਾਊ? ਜੇ ਗੁਰੂ ਦਾ ਸੁਭਾਅ ਧਾਰਮਿਕ ਹੈ ਨਹੀਂ ਤੇ ਚੇਲੇ ਦਾ ਕਿਵੇਂ ਹੋ ਜਾਊ? ਬਸ ਗੱਲ ਇੰਨੀ ਹੋਈ ਹੈ।
ਲੈ ਭਾੜ ਕਰੇ ਵਿਆਹ।
ਆ ਰਿਸ਼ਵਤ ਲੈ ਕੇ ਵਿਆਹ ਕਰਦਾ, ਪਹਾੜ ਮਤਲਬ ਪਹਾੜਾ ਲੈਂਦਾ ਨਾ ਉਹ, ਰਿਸ਼ਵਤ ਤਾਂ ਨਹੀਂ ਕਹਿ ਸਕਦੇ। ਉਹ ਉਹ ਜਦੋਂ ਪੜਾਉਂਦਾ, ਫੇਰੇ ਕਰਾਉਂਦਾ, ਉਹਦਾ ਕੁਝ ਲੈਂਦਾ ਨਾ ਭੇਟਾ।
ਭੇਟ ਭੇਟ। ਲੈ ਭਾੜ ਕਰੇ ਵਿਆਹ, ਕੱਢ ਕਾਗਲ ਦਸੇ ਰਾਹ।
ਉਹ ਜਦੋਂ ਉਹ ਸਾਹਾ ਕਢਾਉਂਦੇ ਨੇ, ਉਹ ਪੱਤਰੀ ਕੱਢ ਕੇ ਸੁੱਟਦਾ ਨਾ ਰਮਲ ਜਿਹੀ, ਉਹ ਫਿਰ ਦੱਸਦਾ ਵੀ ਆਹ ਲਗਨ ਇੰਨੇ ਟਾਈਮ ਦੱਸਦਾ ਵੀ। ਫਿਰ ਜੇ ਟਾਈਮ ਨਹੀਂ ਮਿਲਦਾ ਫਿਰ ਰਾਹ ਕੱਢਦਾ ਉਹਦਾ, ਕੋਈ ਫਲਾਣਾ ਗ੍ਰਹਿ ਹੈ ਤਾਂ ਉਹਦਾ ਉਪਾਅ ਦੱਸਦਾ।
ਉਪਾਏ ਕਰੋ। ਸੁਣ ਵੇਖੋ ਲੋਕਾ ਇਹ ਵਿਡਾਣ, ਮਨ ਅੰਧਾ ਨਾਉ ਸੁਜਾਨ।
ਲੋਕਾਂ ਨੂੰ ਕਹਿੰਦੇ ਨੇ ਦੇਖ ਲਓ ਵੀ ਆ ਵਡਿਆਈ ਪੰਡਤ ਦੀ, ਵੱਡਾ ਹੈ ਪੰਡਤ, ਵਡਿਆਈ ਹੈ, ਵੱਡਾ ਹੈ ਨਾ, ਗੁਰੂ ਹੈ ਬਈ, ਗੁਰੂ ਵੱਡਾ ਹੀ ਹੁੰਦਾ ਹੈ। ਫੇਰ ਵੀ ਸੰਸਾਰ ਇਹਨੂੰ ਵੱਡਾ ਮੰਨਦਾ ਹੈ।
ਪੰਡਤ ਨੂੰ ਉੱਚਾ ਮੰਨਦਾ, ਇਹਦੀ ਵਡਿਆਈ ਕਰਦਾ ਸੰਸਾਰ।
ਮਨ ਅੰਧਾ ਨਾਉ ਸੁਜਾਨ।
ਮਨ ਕਰਕੇ ਅੰਨਾ ਇਹ ਬਣਿਆ ਫਿਰਦਾ ਵਿਦਵਾਨ, ਗਿਆਨਵਾਨ, ਸੁਜਾਨ। ਸੁਜਾਨ ਬਣਿਆ ਫਿਰਦਾ ਵੀ ਇਹਨੂੰ ਜਾਣਕਾਰੀ ਹੈ ਜੀ, ਇਹਨੂੰ ਤਿੰਨ ਲੋਕ ਦਾ ਗਿਆਨ ਹੈ ਪੰਡਤ ਨੂੰ, ਇਹ ਬਣਿਆ ਫਿਰਦਾ। ਮਨ ਕਰਕੇ ਅੰਨਾ, ਆਪ ਇਹ ਮਨ ਕਰਕੇ ਅੰਨਾ, ਅੱਖਾਂ ਕਰਕੇ ਨਹੀਂ ਅੰਨਾ, ਮਨ ਕਰਕੇ ਅੰਨੇ ਦਾ ਮਤਲਬ ਅਗਿਆਨੀ ਹੈ ਬਿਲਕੁਲ। ਧਰਮ ਦਾ ਇਹਨੂੰ ਬਿਲਕੁਲ ਵੀ ਏ ਬੀ ਸੀ ਦਾ ਵਿਗਿਆਨ ਨਹੀਂ ਹੈ ਧਰਮ ਦੀ।